ਹਾਂਜੀ, ਕਹਿੰਦੇ ਪੁਲਿਸ ਮਹਿਕਮੇ 'ਚ ਰਿਸ਼ਵਤ ਚੱਲਦੀ ਆ। ਆਪਾਂ ਇੱਕ ਅੱਖੀਂ ਦੇਖਿਆ ਜਿਹੜਾ ਹਾਲ ਤੁਹਾਡੇ ਸਾਹਮਣੇ ਸਾਂਝਾ ਕਰਦੇ ਹਾਂ, ਕੀ ਇਹ ਸਹੀ ਹੈ ਜਾਂ ਗਲਤ ਆ। ਦੋਸਤੋ, ਇਹ ਟਰੈਕਟਰ ਟਰਾਲੀ ਜਾ ਰਹੇ ਆ। ਟਰੈਕਟਰ ਬਿਨਾਂ ਨੰਬਰਾਂ ਤੋਂ ਆ ਤੇ ਟਰਾਲੀ ਤੁਹਾਡੇ ਸਾਹਮਣੇ ਕਿੰਨੀ ਲੰਬੀ ਆ, ਕਿੰਨਾ ਘੇਰਾ ਇਹਨੇ ਕਵਰ ਕੀਤਾ ਹੋਇਆ ਤੇ ਪਿੱਛੇ ਟ੍ਰੈਫਿਕ ਜਾਮ ਕੀਤਾ ਹੋਇਆ, ਲਾਈਨ ਲੱਗੀ ਹੈ ਟ੍ਰੈਫਿਕ ਦੀ। ਇਹਦੇ ਤੇ ਕੋਈ ਸ਼ੀਸ਼ਾ ਨਹੀਂ ਲੱਗਿਆ ਟਰੈਕਟਰ ਦੇ ਵੀ ਪਿੱਛੇ ਦੇਖ ਸਕੇ ਚੰਗੀ ਤਰ੍ਹਾਂ ਬੰਦਾ, ਨਾ ਇਹਦੇ ਨਾਲ ਕੋਈ ਹੈਲਪਰ ਬੈਠਾ। ਇਹਨਾਂ ਮੈਂ ਗੱਲ ਵੀ ਕੀਤੀ ਆ ਤੇ ਕਹਿੰਦਾ ਖੰਨੇ ਤੋਂ ਆ, ਬਾਕੀ ਸੱਚ ਬੋਲਦਾ ਝੂਠ ਬੋਲਦਾ ਇਹ ਨਹੀਂ ਪਤਾ। ਤੁਹਾਨੂੰ ਇਹਦੀ ਆਵਾਜ਼ ਵੀ ਸੁਣਾਉਂਗਾ ਮੈਂ ਲਾਸਟ ਦੇ ਵਿੱਚ ਵੀ ਕੀ ਕਹਿੰਦਾ ਇਹ। ਹੁਣ ਧੁੰਦ ਆ, ਹਨੇਰੇ ਦੇ ਵਿੱਚ ਕਿਸੇ ਸੱਟ ਮਾਰ ਕੇ ਲੰਘ ਜਾਵੇ, ਕਿਸੇ ਨੂੰ ਕੁਛ ਨਹੀਂ ਪਤਾ ਲੱਗਣਾ ਕੀ ਹੈ ਕੀ ਨਹੀਂ। ਜੇ ਪੁਲਿਸ ਕੋਲ ਜਾਂਦੇ ਹਾਂ, ਉਹ ਕਹਿੰਦੇ ਸਾਨੂੰ ਨੰਬਰ ਦੇਵੋ ਟਰੈਕਟਰ ਟਰਾਲੀ ਦਾ, ਅਸੀਂ ਲੱਭ ਲੈਂਦੇ ਹਾਂ। ਉਲਟਾ ਪੁਲਿਸ ਸਬੂਤ ਮੰਗਣ ਲੱਗ ਜਾਂਦੀ ਆ ਲੋਕਾਂ ਤੋਂ ਵੀ, ਹਾਂ ਪਬਲਿਕ ਤੋਂ ਵੀ ਲਿਆਓ ਸਾਡੇ ਸਾਹਮਣੇ, ਅਸੀਂ ਐਂ ਕਰ ਦਾਂਗੇ, ਐਂ ਕਰ ਦਾਂਗੇ। ਤੇ ਜਿਹੜੇ ਹਾਦਸਿਆਂ ਦਾ ਸ਼ਿਕਾਰ ਹੋ ਜਾਂਦੇ ਨੇ, ਉਹ ਮਾਣਯੋਗ ਅਦਾਲਤਾਂ ਦੇ ਵਿੱਚ ਖੱਜਲ ਖੁਆਰ ਹੋ ਕੇ ਸ਼ਾਂਤ ਹੋ ਕੇ ਬਹਿ ਜਾਂਦੇ ਨੇ, ਕਿਉਂਕਿ ਸਬੂਤ ਨਹੀਂ ਪੱਲੇ ਪੈਂਦਾ। ਫਿਰ ਮਾਣਯੋਗ ਅਦਾਲਤਾਂ ਵੀ ਕੁਛ ਨਹੀਂ ਕਰ ਸਕਦੀਆਂ। ਤੁਹਾਡੇ ਸਾਹਮਣੇ ਆ ਓਵਰਲੋਡ ਇੱਕ ਇਹ ਆ, ਇੱਕ ਹੁਣ ਅੱਗੇ ਸਰੀਏ ਦਾ ਲੱਦਾ ਟਰੱਕ ਉਲਟਿਆ ਹੋਇਆ ਹੈ ਨਾ, ਟੇਢਾ ਹੋਇਆ, ਦੇਖੋ ਕਿੰਨਾ ਵਜਨ ਆ। ਆਹ ਟਰੈਕਟਰ ਟਰਾਲੀ ਆ, ਟਾਇਰ ਉੱਚੇ ਚੱਕੇ ਗਏ ਇਹਦੇ। ਆਪਾਂ ਆਮ ਤੌਰ 'ਤੇ ਦੇਖਦੇ ਹਾਂ ਟਰੈਕਟਰ ਵੀ ਟਾਇਰ ਉੱਚੇ ਹੋਏ ਹੁੰਦੇ ਨੇ, ਪੂਰੇ ਜ਼ਮੀਨ ਨਾਲ ਲੱਗਦੇ ਨਹੀਂ ਗੇ ਅਤੇ ਭਜਾਈ ਜਾਂਦੇ ਨੇ ਉਹ ਸੜਕਾਂ ਉੱਤੇ ਇੰਨਾ ਲੋਡ ਕਰਕੇ ਗੰਨਾ ਜਾਂ ਕੋਈ ਹੋਰ ਚੀਜ਼ਾਂ ਬੋਰੀਆਂ ਬਾਰੀਆਂ ਲੱਦ ਕੇ ਲੈ ਜਾਈ ਜਾਂਦੇ ਨੇ। ਇਹ ਟਰੈਫਿਕ ਪੁਲਿਸ ਵਾਲਿਆਂ ਨੂੰ, ਅਫਸਰਾਂ ਨੂੰ ਸਾਰਾ ਕੁਛ ਪਤਾ। ਇਹ ਪਤਾ ਨਹੀਂ ਕਿਉਂ ਇਹ ਇਹਨਾਂ ਨੂੰ ਛੂਟ ਦਿੰਦੇ ਨੇ, ਕਾਰਨ ਕੀ ਆ? ਸ਼ਾਇਦ ਕਾਰਨ ਉਹੀ ਹੈ ਜਿਹੜੀ ਆਪਾਂ ਫੋਟੋ ਮੂਹਰੇ ਦੇਖੀ ਆ ਅਤੇ ਅੱਗੇ ਫੋਟੋ ਦੇਖਾਂਗੇ। ਇੰਨੇ ਫੈਲਾਅ ਦੇ ਵਿੱਚ ਜਿਹੜੇ ਚੱਲੇ ਹੋਏ ਨੇ, ਆਹ ਪੂਰੀ ਸੜਕ ਰੋਕ ਕੇ ਜਾ ਰਹੇ ਨੇ। ਆਹ ਵਜਨ ਦੇਖੋ ਇਹ 'ਚ ਕਿੰਨਾ ਹੋਊਗਾ, ਇਹਦਾ ਐਕਸਲ ਟੁੱਟਿਆ ਖੜ੍ਹਾ ਹੋਇਆ ਨਾ ਇਹ ਵੀ। ਇਹਦਾ ਕੀ ਕਾਰਨ ਆ, ਇਹ ਕਿਉਂ ਇਸ ਤਰ੍ਹਾਂ ਹੁੰਦਾ ਇਹ? ਇਹ ਪੁਲਿਸ ਦੀਆਂ ਅੱਖ ਦੇ ਥੱਲੋਂ, ਨੱਕ ਦੇ ਹੇਠਾਂ ਦੀਆਂ ਚੀਜ਼ਾਂ ਲੰਘ ਜਾਂਦੀਆਂ ਨੇ, ਨਾ ਉਹਨਾਂ ਨੂੰ ਇਹਦੀ ਸਮੈਲ ਆਉਂਦੀ ਆ ਨਾ ਕੁਛ ਹੋਰ। ਇਹ ਫੇਰ ਤੁਹਾਨੂੰ ਮੈਂ ਦਿਖਾ ਰਿਹਾ ਟਰੈਕਟਰ ਟਰਾਲੀ। ਨਾ ਇਹਦਾ ਬੰਦੇ ਦਾ ਕੋਈ ਹੈਲਪਰ ਆ, ਨਾ ਇਹਨੂੰ ਲਾਈਟਾਂ ਲੱਗੀਆਂ ਹੋਈਆਂ ਨੇ ਟਰਾਲੀ ਦੇ ਪਿੱਛੇ, ਨਾ ਕੋਈ ਸੇਫਟੀ। ਉਹ ਇਹਦੇ ਪਿੱਛੇ ਇਹਨਾਂ ਨੇ ਕੋਈ ਜੁਗਾੜਬਾਜੀ ਕੀਤੀ ਹੋਈ ਆ, ਕੋਈ ਸਹੂਲਤ ਨਹੀਂ, ਸਿੱਧਾ ਦੱਬੀ ਜਾ ਰਿਹਾ ਵਾ ਬੰਦਾ ਇਹ। ਇਹ ਕਿਸਾਨਾਂ ਦੀ ਟਰਾਲੀ ਨਹੀਂ, ਕਿਸੇ ਵਪਾਰੀਆਂ ਦੀ ਟਰਾਲੀਆਂ ਨੇ, ਠੀਕ ਹੈ ਨਾ, ਜਿਹਨਾਂ ਨੂੰ ਕੋਈ ਪਰਵਾਹ ਹੀ ਨਹੀਂ ਗੀ।
ਵੀ ਕੀ ਅਸੀਂ ਕਰਨਾ, ਕੀ ਨਹੀਂ ਕਰਨਾ। ਇੱਥੇ ਮਾਣਯੋਗ ਜਿਹੜੇ ਉੱਚ ਅਧਿਕਾਰੀ ਨੇ ਪੁਲਿਸ ਦੇ, ਕੀ ਕਹਿਣਾ ਚਾਹੁੰਦੇ ਨੇ ਵੀ ਉਹ ਇਹਨਾਂ ਚੀਜ਼ਾਂ ਨੂੰ ਛੋਟ ਕਿਉਂ ਦੇ ਦਿੰਦੇ ਨੇ? ਹਾਲਾਂਕਿ ਇਮਾਨਦਾਰੀ ਬਹੁਤ ਜ਼ਿਆਦਾ ਸਾਡੇ ਦੇਸ਼ ਦੇ ਵਿੱਚ, ਪਰ ਇਹ ਜਦੋਂ ਕਿਸੇ ਦੇ ਪਰਿਵਾਰ ਦੇ ਕਿਸੇ ਮੈਂਬਰ ਨੂੰ ਮਾਰ ਦਿੰਦੇ ਨੇ, ਕੋਈ ਹਾਦਸਾ ਹੋ ਜਾਂਦਾ, ਫਿਰ ਪਰਿਵਾਰ ਪਿੱਟਦਾ, ਫਿਰ ਫੈਸਲਾ ਕਰ ਲੈਂਦੇ ਨੇ। ਕਾਰਨ ਕੀ ਹੈ ਵੀ ਇਹਦੇ ਟਰੈਕਟਰ ਟਰਾਲੀ ਦੇ ਕੋਲ ਕੋਈ ਕਾਗਜ਼ਾਤ, ਕੋਈ ਉਹ ਨਹੀਂ, ਨੰਬਰ ਨੰਬਰ ਹੈ ਨਹੀਂ ਲਿਖਿਆ ਹੋਇਆ। ਸਾਈਡਾਂ 'ਤੇ ਕੋਈ ਸ਼ੀਸ਼ੇ, ਕੋਈ ਹੋਰ ਚੀਜ਼ ਹੈ ਹੀ ਨਹੀਂ ਇਹਦੇ ਉੱਤੇ ਬੰਦੇ ਦੀ। ਆ ਤੁਹਾਡੇ ਸਾਹਮਣੇ ਵੀ ਕਿੰਨੀ ਉਚਾਈ ਹੈ ਇਹਦੀ। ਇਹ ਪਰਮਿਸ਼ਨਾਂ ਕਿਉਂ ਇਹਨਾਂ ਨੂੰ ਮਿਲ ਜਾਂਦੀਆਂ ਨੇ? ਅਤੇ ਇੱਥੇ ਆਹ ਅੱਗੇ ਤੁਹਾਡੇ ਸਕਰੀਨ ਉੱਤੇ ਡਿਸਪਲੇ ਹੋ ਰਿਹਾ, ਕੋਈ ਪਟਿਆਲੇ ਦੀ ਖਬਰ ਨਸ਼ਰ ਹੋਈ ਸੀਗੀ ਸੋਸ਼ਲ ਸਾਈਟ 'ਤੇ, ਮੈਂ ਉਹ ਤੋਂ ਚੱਕੀ ਹੈ ਇਹ। ਵਿਜੀਲੈਂਸ ਵੱਲੋਂ ਮੋਟਰ ਵਹੀਕਲ ਇੰਸਪੈਕਟਰ ਅਤੇ ਉਸ ਦਾ ਸਾਥੀ ਚੌਦਾਂ ਹਜ਼ਾਰ ਰੁਪਏ ਰਿਸ਼ਵਤ ਲੈਂਦਾ ਕਾਬੂ। ਕਾਰਨ ਕੀ ਇਹਨਾਂ ਚੀਜ਼ਾਂ ਦਾ? ਰਿਸ਼ਵਤ ਕਾਰਨ ਕਿਉਂ? ਤੇ ਆਹ ਹੁਣ ਤੁਸੀਂ ਧਿਆਨ ਨਾਲ ਸੁਣਿਓ। ਟਰੈਕਟਰ ਦਾ ਕੋਈ ਨੰਬਰ ਵੀ ਹੈ ਨਹੀਂਗਾ। ਉਹ ਰੁਕੀ, ਉਹ ਕਿੱਥੋਂ ਦਾ ਟਰੈਕਟਰ ਹੈ? ਕਿੱਥੋਂ ਆ?
खन्ने का।
ਖੰਨੇ। ਇਹਦਾ ਨੰਬਰ ਨੰਬਰ ਹੈਗਾ ਕੋਈ?
ਨੰਬਰ ਨਹੀਂ ਆਇਆ।
ਨੰਬਰ ਹੈ ਨਹੀਂਗਾ। ਨੰਬਰ ਕਿਉਂ ਨਹੀਂ ਹੈਗਾ ਟਰੈਕਟਰ ਦਾ?
मालिक का है।
ਇਹ।